ਅੱਜ ਤੁਹਾਨੂੰ ਸਿਖਾਊਂਗਾ ਮੈਂ ਆਪਾਂ ਘਰ ਦੇ ਵਿੱਚ ਬੈਂਗਣ ਭੜਥਾ ਕਿਸ ਤਰ੍ਹਾਂ ਬਣਾ ਸਕਦੇ ਹਾਂ। ਮੈਂ ਤੁਹਾਨੂੰ ਇੱਕ ਈਜ਼ੀ ਤਰੀਕੇ ਨਾਲ ਸਮਝਾਊਂਗਾ ਵੀ ਆਪਾਂ ਬੈਂਗਣ ਦਾ ਭੜਥਾ ਘਰ ਵਿੱਚ ਕਿਸ ਤਰ੍ਹਾਂ ਬਣਾ ਸਕਦੇ ਹਾਂ। ਇਹ ਮੇਰਾ ਆਈਡੀਆ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਇੱਕ ਨਵੇਂ ਸਟਾਈਲ ਨਾਲ ਤੁਹਾਨੂੰ ਬਣਾ ਕੇ ਦਿਖਾਊਂਗਾ ਮੈਂ। ਚਲੋ ਜੀ, ਕਰਦੇ ਹਾਂ ਸ਼ੁਰੂ ਇੱਕ ਨਵੇਂ ਤਰੀਕੇ ਨਾਲ ਭੜਥਾ ਆਪਾਂ ਘਰ ਦੇ ਵਿੱਚ ਕਿਸ ਤਰ੍ਹਾਂ ਬਣਾ ਸਕਦੇ ਹਾਂ। ਬੈਂਗਣ ਦਾ ਭੜਥਾ ਬਣਾਉਣ ਵਾਸਤੇ ਜੋ ਸਮਾਨ ਲਿੱਤਾ ਉਹ ਤੁਹਾਨੂੰ ਮੈਂ ਦੱਸਦਾ। ਮੈਂ ਅੱਧਾ ਕਿਲੋ ਬੈਂਗਣ ਲਿੱਤੇ ਨੇ, ਆਹ ਛੋਟੇ ਛੋਟੇ ਜਿਹੇ ਚਾਰ ਪੰਜ ਟਮਾਟਰ ਨੇ, ਤੁਸੀਂ ਵੱਡੇ ਛੋਟੇ ਲੈ ਸਕਦੇ ਹੋ। ਤਿੰਨ ਪਿਆਜ਼ ਨੇ, ਇਹ ਵੀ ਛੋਟੇ ਨੇ, ਤੁਸੀਂ ਵੱਡੇ ਛੋਟੇ ਸਾਈਜ਼ ਸਾਈਜ਼ ਦੇ ਹਿਸਾਬ ਨਾਲ ਤੁਸੀਂ ਲੈ ਸਕਦੇ ਹੋ। ਹਲਦੀ, ਹਰੀ ਮਿਰਚ, ਤੁਸੀਂ ਇਸ ਦੀ ਜਗ੍ਹਾ ਲਾਲ ਮਿਰਚ ਵੀ ਯੂਜ਼ ਕਰ ਸਕਦੇ ਹੋ। ਜੀਰਾ, ਹਰਾ ਧਨੀਆ, ਨੂਣ, ਗਰਮ ਮਸਾਲਾ, ਮੈਂ ਅਦਰਕ ਦਾ ਪੇਸਟ ਬਣਾ ਲਿਆ। ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ ਸਮਾਨ। ਆਪਾਂ ਇਸ ਦੇ ਵਿੱਚ ਇੱਕ ਹੋਰ ਚੀਜ਼ ਵੀ ਐਡ ਕਰ ਸਕਦੇ ਹਾਂ, ਜੇ ਤੁਹਾਡੇ ਕੋਲ ਹੈ ਤੁਸੀਂ ਤਾਂ ਪਾਇਓ। ਆਹ ਦੇਖੋ ਆਪਣਾ ਹਰੇ ਮਟਰ, ਇਹ ਵੀ ਆਪਾਂ ਇਸ ਦੇ ਵਿੱਚ ਪਾ ਸਕਦੇ ਹਾਂ। ਇਹ ਆਪਾਂ ਨੇ ਕਦੋਂ ਪਾਉਣੇ ਆ ਇਹ ਤੁਹਾਨੂੰ ਮੈਂ ਦੱਸੂਗਾ, ਤੁਹਾਨੂੰ ਫਿਰ ਦੱਸਦਾ ਇੱਕ ਵਾਰੀ। ਜੇ ਤੁਹਾਡੇ ਕੋਲ ਇਹ ਹੈ ਹਰੀ ਮਟਰ ਤੁਸੀਂ ਤਾਂ ਇਸ ਦੇ ਵਿੱਚ ਪਾਇਓ, ਜੇ ਨਹੀਂ ਹੈ ਤੁਸੀਂ ਨਾ ਪਾਇਓ। ਠੀਕ ਹੈ ਜੀ, ਆਹ ਦੇਖ ਲਓ ਸਮਾਨ ਇੱਕ ਵਾਰੀ ਫਿਰ। ਆਪਾਂ ਇਸ ਦੇ ਨਾਲ ਬਣਾਵਾਂਗੇ ਬੈਂਗਣ ਦਾ ਭੜਥਾ ਇੱਕ ਨਵੇਂ ਸਟਾਈਲ ਨਾਲ। ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਆਪਾਂ ਨੇ ਪਿਆਜ਼ ਤੇ ਟਮਾਟਰ ਕੱਟ ਲੈਣੇ ਬਰੀਕ ਬਰੀਕ। ਉਹ ਤੁਹਾਨੂੰ ਮੈਂ ਦੱਸਦਾ, ਐਨ ਬਰੀਕ ਬਰੀਕ ਕੱਟ ਲੈਣੇ, ਜਿੰਨਾ ਤੁਸੀਂ ਬਰੀਕ ਕੱਟ ਸਕਦੇ ਆ। ਠੀਕ ਹੈ ਜੀ, ਆਹ ਦੇਖੋ ਜਿੰਨਾ ਤੁਸੀਂ ਬਰੀਕ ਕੱਟ ਸਕਦੇ ਹੋ ਵੱਧ ਤੋਂ ਵੱਧ ਬਰੀਕ ਕੱਟ ਲਿਓ। ਦੇਖਿਆ ਜੀ, ਆਹ ਸਾਈਜ਼ ਮੈਂ ਪਿਆਜ਼ ਕੱਟ ਲਿਆ। ਠੀਕ ਹੈ ਜੀ, ਤੁਸੀਂ ਵੀ ਇੰਨਾ ਕੁ ਬਰੀਕ ਕੱਟ ਲੈਣਾ ਪਿਆਜ਼। ਇਸ ਤੋਂ ਬਾਅਦ ਆਪਾਂ ਟਮਾਟਰ ਕੱਟ ਲੈਣੇ ਬਰੀਕ ਬਰੀਕ ਜਿਹੇ। ਆਹ ਦੇਖੋ, ਤੁਸੀਂ ਇੱਕ ਕੜਾਹੀ ਜਾਂ ਪੈਨ ਵਿੱਚ ਅੱਧੀ ਕੁ ਕੜਛੀ ਤੇਲ ਦੀ ਪਾ ਲੈਣੀ ਹੈ। ਕੋਈ ਵੀ ਤੇਲ ਤੁਸੀਂ ਯੂਜ਼ ਕਰ ਸਕਦੇ ਇਸ ਵਾਸਤੇ। ਜਦੋਂ ਆਪਣਾ ਤੇਲ ਐਨ ਗਰਮ ਹੋ ਗਿਆ, ਫਿਰ ਤੁਸੀਂ ਇਸ ਦੇ ਵਿੱਚ ਅੱਧਾ ਕੁ ਚਮਚਾ ਜੀਰੇ ਦਾ ਪਾ ਦੇਣਾ। ਠੀਕ ਹੈ ਜੀ, ਆਹ ਦੇਖੋ ਮੈਂ ਇਸ ਦੇ ਵਿੱਚ ਅੱਧਾ ਕੁ ਚਮਚਾ ਜੀਰੇ ਦਾ ਪਾ ਦਿੱਤਾ। ਜਦੋਂ ਆਪਣਾ ਜੀਰਾ ਹਲਕਾ ਜਿਹਾ ਬਰਾਊਨ ਹੋ ਗਿਆ, ਫਿਰ ਤੁਸੀਂ ਉਸ ਦੇ ਵਿੱਚ ਪਿਆਜ਼ ਪਾ ਦੇਣੇ ਆ।
ਜਦੋਂ ਆਪਣਾ ਪਿਆਜ਼ ਹਲਕਾ ਜਿਹਾ ਗੋਲਡਨ ਜਿਹਾ ਕਲਰ ਜਿਹਾ ਹੋ ਜਾਵੇ ਇਸ ਦਾ, ਫਿਰ ਆਪਾਂ ਨੇ ਇਸ ਦੇ ਵਿੱਚ ਅੱਧਾ ਕੁ ਚਮਚਾ ਹਲਦੀ ਦਾ ਪਾ ਦੇਣਾ। ਠੀਕ ਹੈ ਜੀ, ਮੈਂ ਇਸ ਨੂੰ ਹਲਕਾ ਜਿਹਾ ਤੁਸੀਂ ਭੁੰਨਣਾ ਹਲ ਹਲਦੀ ਨੂੰ ਵੀ। ਫਿਰ ਆਪਾਂ ਨੇ ਇਸ ਦੇ ਵਿੱਚ ਟਮਾਟਰ ਪਾ ਦੇਣਾ। ਠੀਕ ਹੈ ਜੀ, ਤੇ ਹੁਣ ਆਪਾਂ ਨੇ ਇਸ ਦਾ ਸੇਕ ਅੱਧਾ ਕਰ ਦੇਣਾ। ਠੀਕ ਹੈ ਜੀ, ਆਹ ਦੇਖੋ ਮੈਂ ਇਸ ਦਾ ਸੇਕ ਅੱਧਾ ਕਰਤਾ। ਠੀਕ ਹੈ ਜੀ, ਤੁਸੀਂ ਵੀ ਸੇਕ ਇਸ ਦਾ ਘੱਟ ਕਰ ਦੇਣਾ। ਹੁਣ ਆਪਾਂ ਨੇ ਇਸ ਤੋਂ ਬਾਅਦ ਕੀ ਕਰਨਾ ਉਹ ਤੁਹਾਨੂੰ ਮੈਂ ਦੱਸਦਾ। ਆਹ ਦੇਖੋ, ਤੁਸੀਂ ਬੈਂਗਣ ਦਾ ਉੱਪਰਲਾ ਭਾਗ ਕੱਟ ਲੈਣਾ। ਠੀਕ ਹੈ ਜੀ, ਮੈਂ ਕੱਟ ਲਿਆ। ਠੀਕ ਹੈ ਜੀ, ਤੇ ਇਸ ਨੂੰ ਤੁਸੀਂ ਉੱਪਰ ਤੋਂ ਛਿੱਲ ਲੈਣਾ। ਠੀਕ ਹੈ ਜੀ, ਆਹ ਦੇਖੋ ਜਿਸ ਤਰ੍ਹਾਂ ਮੈਂ ਛਿੱਲਦਾ, ਇਸ ਤਰ੍ਹਾਂ ਤੁਸੀਂ ਉੱਪਰੋਂ ਛਿੱਲ ਲੈਣਾ ਇਸ ਨੂੰ। ਇਹ ਮੇਰੇ ਸਟਾਈਲ ਨਾਲ ਹੈ। ਠੀਕ ਹੈ, ਦੇਖੋ ਮੈਂ ਇਸਨੂੰ ਛਿੱਲ ਲਿਆ। ਦੂਸਰੇ ਨੂੰ ਵੀ ਇਸੇ ਤਰ੍ਹਾਂ ਛਿੱਲ ਲੈਣਾ ਤੁਸੀਂ। ਠੀਕ ਹੈ ਜੀ, ਆਹ ਦੇਖੋ ਮੈਂ ਇਹਨਾਂ ਨੂੰ ਛਿੱਲ ਲਿਆ। ਹੁਣ ਤੁਸੀਂ ਕੀ ਕਰਨਾ ਉਹ ਤੁਹਾਨੂੰ ਮੈਂ ਦੱਸਦਾ ਇਸ ਤੋਂ ਬਾਅਦ। ਆਹ ਦੇਖੋ, ਤੁਸੀਂ ਇਸ ਨੂੰ ਫਿਰ ਕੱਦੂਕਸ ਕਰ ਲੈਣਾ। ਠੀਕ ਹੈ ਜੀ, ਠੀਕ ਹੈ ਜੀ, ਜਿਸ ਤਰ੍ਹਾਂ ਮੈਂ ਕਰਦਾ ਤੁਸੀਂ ਕੱਦੂਕਸ ਕਰ ਲੈਣਾ ਇਸ ਨੂੰ। ਆਹ ਤੁਸੀਂ ਦੇਖ ਸਕਦੇ ਹੋ ਮੈਂ ਬੈਂਗਣਾਂ ਨੂੰ ਕੱਦੂਕਸ ਕਰ ਲਿਆ। ਤੁਸੀਂ ਵੀ ਕੱਦੂਕਸ ਕਰ ਲੈਣਾ। ਪਹਿਲਾਂ ਤੁਸੀਂ ਮਸਾਲਾ ਭੁੰਨਣਾ, ਉਸ ਤੋਂ ਬਾਅਦ ਇਸ ਨੂੰ ਕੱਦੂਕਸ ਕਰ ਲੈਣਾ। ਠੀਕ ਆ, ਪਹਿਲਾਂ ਨਹੀਂ ਤੁਸੀਂ ਇਸ ਨੂੰ ਕੱਦੂਕਸ ਕਰਨਾ, ਮਸਾਲਾ ਭੁੰਨ ਕੇ ਫਿਰ ਇਸ ਨੂੰ ਕੱਦੂਕਸ ਕਰਨਾ। ਆਹ ਤੁਸੀਂ ਦੇਖ ਸਕਦੇ ਹੋ ਆਪਣਾ ਮਸਾਲਾ ਵੀ ਤਿਆਰ ਹੈ ਉਨੇ ਟਾਈਮ ਦੇ ਵਿੱਚ। ਹੁਣ ਮੈਂ ਇਸ ਨੂੰ ਸਾਰਿਆਂ ਨੂੰ ਇਸ ਦੇ ਵਿੱਚ ਪਾਤਾ, ਦੇਖੋ। ਠੀਕ ਹੈ ਜੀ, ਇਸ ਦੇ ਨਾਲ ਹੀ ਤੁਸੀਂ ਅੱਧਾ ਕੁ ਚਮਚਾ ਗਰਮ ਮਸਾਲੇ ਦਾ ਪਾ ਦੇਣਾ।
ਅੱਧਾ ਕੁ ਚਮਚਾ ਨੂਣ ਦਾ ਪਾ ਲੈਣਾ, ਤੁਸੀਂ ਵੱਧ ਘੱਟ ਪਾ ਸਕਦੇ ਆ ਆਪਣੇ ਟੇਸਟ ਅਨੁਸਾਰ। ਮੈਂ ਇੱਕ ਚਮਚਾ ਅਦਰਕ ਦਾ ਪਾਤਾ। ਹਰੀ ਮਿਰਚ ਤੁਸੀਂ ਵੱਧ ਘੱਟ ਪਾ ਸਕਦੇ ਆ, ਜਿੰਨਾ ਤੁਸੀਂ ਕਰਾਰਾ ਕਰਨਾ ਚਾਹੁੰਦੇ ਆ। ਮੈਂ ਇਸ ਦੇ ਵਿੱਚ ਡੇਢ ਚਮਚਾ ਹਰੀ ਮਿਰਚ ਦਾ ਪਾ ਲਿਆ ਤੇ ਇਸ ਨੂੰ ਤੁਸੀਂ ਐਨ ਮਿਕਸ ਕਰ ਦੇਣਾ ਫਿਰ, ਠੀਕ ਹੈ ਜੀ। ਆਹ ਦੇਖੋ ਜਿਸ ਤਰ੍ਹਾਂ ਮੈਂ ਮਿਕਸ ਕਰਦਾ ਤਾਂ ਜੋ ਆਪਣਾ ਜੋ ਮਸਾਲਾ ਇਸ ਦੇ ਵਿੱਚ ਐਨ ਰਲ ਜਾਵੇ। ਆ ਤੁਸੀਂ ਦੇਖ ਸਕਦੇ ਹੋ ਮੈਂ ਸਾਰਾ ਇਸ ਨੂੰ ਮਿਕਸ ਕਰਤਾ ਤੇ ਗੈਸ ਦਾ ਫਲੇਮ ਮੈਂ ਤੇਜ਼ ਕਰਤਾ, ਐਨ ਫੁੱਲ ਕਰਤਾ। ਹੁਣ ਤੁਸੀਂ ਇਹਨੂੰ ਇੰਨਾ ਕੁ ਪਕਾਉਣਾ ਇਸ ਦਾ ਕੜਾਹ ਜਿਹਾ ਬਣ ਜਾਵੇ, ਠੀਕ ਆ। ਆਹ ਖੜਮੇ ਜਿਹੀ ਨਹੀਂ ਰਹਿਣੀ ਚਾਹੀਦੀ, ਠੀਕ ਆ। ਮੈਂ ਤੁਹਾਨੂੰ ਵਕਫੇ ਵਕਫੇ ਟਾਈਮ ਤੱਕ ਦਿਖਾਉਂਦਾ ਰਹੂੰਗਾ ਮੈਂ। ਜੇ ਗੈਸ ਵੱਧ ਘੱਟ ਕਰਨੀ ਵੀ ਉਹ ਵੀ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਨਿਊ ਸਟਾਈਲ ਨਾਲ ਆਪਾਂ ਭੜਥਾ ਘਰ ਦੇ ਵਿੱਚ ਕਿਸ ਤਰ੍ਹਾਂ ਬਣਾ ਸਕਦੇ ਹਾਂ, ਠੀਕ ਹੈ ਜੀ। ਫਿਰ ਮੈਂ ਇਸ ਨੂੰ ਢੱਕਤਾ ਉੱਪਰੋਂ, ਦੋ ਤਿੰਨ ਮਿੰਟ ਬਾਅਦ ਤੁਸੀਂ ਦੇਖਦੇ ਰਹਿਣਾ ਇਸ ਨੂੰ ਤੇ ਕੜਛੀ ਮਾਰਦੇ ਰਹਿਣਾ। ਜੇ ਆਪਣਾ ਅੱਗ ਦਾ ਸੇਕ ਵੀ ਤੁਸੀਂ ਵੱਧ ਘੱਟ ਕਰ ਸਕਦੇ ਆ। ਮੈਨੂੰ ਹੁਣ ਦੋ ਤੋਂ ਤਿੰਨ ਮਿੰਟ ਹੋ ਚੁੱਕੇ ਨੇ, ਮੈਂ ਇੱਕ ਵਾਰ ਇਸ ਨੂੰ ਦੇਖਣਾ ਚਾਹੁੰਦਾ। ਆਪਾਂ ਇਸ ਨੂੰ ਹਿਲਾ ਦੇ ਇੱਕ ਵਾਰੀ, ਠੀਕ ਹੈ ਜੀ। ਮੈਂ ਇਸ ਨੂੰ ਹਿਲਾ ਦਿੱਤਾ। ਜਦੋਂ ਤੁਹਾਨੂੰ ਦੋ ਤੋਂ ਤਿੰਨ ਮਿੰਟ ਹੋ ਜਾਣਗੇ ਫਿਰ ਤੁਸੀਂ ਇਸ ਦਾ ਗੈਸ ਅੱਧੀ ਕਰ ਦੇਣੀ ਹੈ, ਠੀਕ ਹੈ ਜੀ। ਤੇ ਇਸ ਨੂੰ ਫਿਰ ਤੁਸੀਂ ਹੁਣ ਘੱਟ ਸੇਕ ਪਰ ਪਕਾਉਣਾ ਫਿਰ। ਹੁਣ ਮੈਨੂੰ ਛੇ ਤੋਂ ਸੱਤ ਮਿੰਟ ਹੋ ਚੁੱਕੇ ਨੇ, ਮੈਂ ਤੁਹਾਨੂੰ ਇੱਕ ਵਾਰ ਫਿਰ ਦਿਖਾਉਣਾ ਚਾਹੁੰਦਾ। ਆ ਤੁਸੀਂ ਦੇਖ ਸਕਦੇ ਹੋ ਮੈਂ ਇਸ ਨੂੰ ਇੱਕ ਵਾਰ ਕੜਛੀ ਇਸ ਦੇ ਵਿੱਚ ਮਾਰਤੀ ਆ। ਜਦੋਂ ਤੁਹਾਨੂੰ ਛੇ ਤੋਂ ਸੱਤ ਮਿੰਟ ਹੋ ਜਾਣਗੇ ਇੱਕ ਵਾਰ ਤੁਸੀਂ ਇਸ ਦੇ ਵਿੱਚ ਕੜਛੀ ਮਾਰ ਦੇਣੀ ਆ, ਠੀਕ ਹੈ ਜੀ। ਆ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਫਿਰ ਇੱਕ ਵਾਰੀ, ਜੇ ਤੁਹਾਡੇ ਕੋਲ ਹਰੇ ਮਟਰ ਹੈਗੇ ਆ ਤਾਂ ਤੁਸੀਂ ਇਸ ਦੇ ਵਿੱਚ ਪਾਇਓ, ਜੇ ਨਹੀਂ ਹੈ ਤਾਂ ਇਸ ਤੋਂ ਬਗੈਰ ਵੀ ਸਰ ਸਕਦਾ। ਆਹ ਦੇਖੋ ਮੈਂ ਇਸ ਦੇ ਵਿੱਚ ਜਦੋਂ ਛੇ ਤੋਂ ਸੱਤ ਮਿੰਟ ਹੋ ਜਾਣਗੇ ਤੁਸੀਂ ਇਸ ਦੇ ਵਿੱਚ ਆਹ ਹਰੇ ਮਟਰ ਪਾ ਦੇਣੇ ਆ। ਆਹ ਦੇਖੋ ਇਹਨਾਂ ਵਿੱਚ ਮੈਂ ਮਿਕਸ ਕਰਤਾ ਹੈ। ਯਾਦ ਰਹੇ ਮੈਂ ਇਸ ਦਾ ਫਲੇਮ ਅੱਧਾ ਮੀਡੀਅਮ ਰੱਖਿਆ ਹੋਇਆ, ਤੁਸੀਂ ਜ਼ਿਆਦਾ ਨਹੀਂ ਕਰਨਾ, ਘੱਟ ਸੇਕ ਪਰ ਪਕਾਉਣਾ ਇਸ ਨੂੰ। ਫਿਰ ਪਹਿਲੇ ਦੋ ਮਿੰਟ ਫੁੱਲ ਸੇਕ ਪਰ ਤੇ ਉਸ ਤੋਂ ਬਾਅਦ ਤੁਸੀਂ ਅੱਧੇ ਸੇਕ ਪਰ। ਆਹ ਦੇਖੋ ਇਸ ਨੂੰ ਮੈਂ ਫਿਰ ਇੱਕ ਵਾਰ ਮਿਕਸ ਕਰਤਾ ਤੇ ਫਿਰ ਮੈਂ ਇਸ ਨੂੰ ਢੱਕਤਾ। ਮੈਨੂੰ ਹੁਣ ਤਕਰੀਬਨ ਦਸ ਤੋਂ ਬਾਰਾਂ ਮਿੰਟ ਹੋ ਚੁੱਕੇ ਨੇ। ਮੈਂ ਇੱਕ ਵਾਰ ਪਹਿਲਾਂ ਵੀ ਇਸ ਨੂੰ ਹਿਲਾਤਾ ਸੀ, ਉਹ ਤੁਹਾਨੂੰ ਮੈਂ ਦਿਖਾਇਆ ਨਹੀਂ। ਹੁਣ ਮੈਨੂੰ ਤਕਰੀਬਨ ਬਾਰਾਂ ਜਾਂ ਤੇਰਾਂ ਮਿੰਟ ਹੋ ਚੁੱਕੇ ਨੇ, ਦਸ ਤੋਂ ਬਾਰਾਂ, ਇੰਨੇ ਮੈਂ ਟਾਈਮ ਨੋਟ ਨਹੀਂ ਕੀਤਾ ਹੈਗਾ ਤੇ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ।
ਤੇ ਆਪਣਾ ਭੜਥਾ ਬਣ ਕੇ ਬਿਲਕੁਲ ਰੈਡੀ ਆ। ਆ ਤੁਸੀਂ ਦੇਖ ਸਕਦੇ ਹੋ, ਮੈਂ ਇਸ ਦੇ ਵਿੱਚ ਹੁਣ ਕੜਛੀ ਮਾਰਦਾ। ਆਹ ਦੇਖੋ, ਆਪਣਾ ਭੜਥਾ ਬਿਲਕੁਲ ਰੈਡੀ ਹੈ ਇਸ ਟਾਈਮ। ਤੇ ਹੁਣ ਮੈਂ ਇਸ ਦੀ ਗੈਸ ਕਰਤੀ ਹੈ ਬੰਦ ਤੇ ਮੈਂ ਤੁਹਾਨੂੰ ਹੁਣ ਇਸ ਨੂੰ ਕੌਲੀ ਵਿੱਚ ਕੱਢ ਕੇ ਦਿਖਾਉਂਦਾ। ਮੈਂ ਇਸ ਦੇ ਵਿੱਚ ਧਨੀਆ ਪਾ ਦਿੱਤਾ, ਤੁਸੀਂ ਵੀ ਧਨੀਆ ਪਾ ਕੇ ਇਸ ਨੂੰ ਹਲਕਾ ਜਿਹਾ ਮਿਕਸ ਮਿਕਸ ਕਰ ਦੇਣਾ ਇਸ ਦੇ ਵਿੱਚ। ਇਹ ਸੀ ਮੇਰਾ ਸਟਾਈਲ ਭੜਥਾ ਬਣਾਉਣ ਦਾ। ਇੱਕ ਈਜ਼ੀ ਤਰੀਕੇ ਨਾਲ ਤੁਹਾਨੂੰ ਦੱਸਿਆ ਵੀ ਆਪਾਂ ਘਰ ਦੇ ਵਿੱਚ ਬੈਂਗਣ ਦਾ ਭੜਥਾ ਕਿਸ ਤਰ੍ਹਾਂ ਬਣਾ ਸਕਦੇ ਆ। ਮੈਂ ਤੁਹਾਨੂੰ ਦੂਸਰੇ ਸਟਾਈਲ ਨਾਲ ਵੀ ਬਣਾ ਕੇ ਦਿਖਾ ਸਕਦਾ, ਤੁਸੀਂ ਮੈਨੂੰ ਕਮੈਂਟ 'ਚ ਲਿਖੋ, ਮੈਂ ਤੁਹਾਨੂੰ ਦੂਸਰੇ ਸਟਾਈਲ ਨਾਲ ਵੀ ਬਣਾ ਕੇ ਦਿਖਾ ਦੂੰਗਾ, ਜਾਂ ਓਵਨ 'ਚ ਰੱਖ ਕੇ ਜਾਂ ਉਸਨੂੰ ਗੈਸ ਚੁੱਲ੍ਹੇ ਪਰ ਭੁੰਨ ਕੇ ਉਹ ਵੀ ਤੁਹਾਨੂੰ ਬਣਾ ਕੇ ਦਿਖਾ ਦੂੰਗਾ। ਪਰ ਇੱਕ ਆਹ ਉਹੀ ਸੇਮ ਤਰੀਕਾ, ਉਹ ਭੁੰਨਣਾ ਅਤੇ ਓਵਨ 'ਚ ਉਸਨੂੰ ਰੱਖਣਾ, ਇਹ ਸੇਮ ਹੀ ਬਣ ਜਾਂਦਾ, ਸੇਮ ਹੀ ਟੇਸਟ ਆਉਂਦਾ। ਤੁਸੀਂ ਵੀ ਇੱਕ ਇੱਕ ਵਾਰੀ ਜ਼ਰੂਰ ਇਸ ਤਰ੍ਹਾਂ ਦੀ ਬਣਾਉਣ ਦੀ ਟਰਾਈ ਕਰਿਓ। ਅਤੇ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਜ਼ਰੂਰ ਕਰਿਓ। ਜੇ ਕੋਈ ਹੋਰ ਚੀਜ਼ ਕੋਈ ਪੁੱਛਣੀ ਹੈ ਤੁਸੀਂ ਤਾਂ ਕਮੈਂਟ 'ਚ ਜ਼ਰੂਰ ਲਿਖ ਦਿਓ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ।